ਭਾਰਤੀ ਕਿਸਾਨ ਯੂਨੀਅਨ ਰਾਮਕੇ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਰਾਮਕੇ ਜਿੰਦਾਬਾਦ! ਸ਼ੁਭਕਰਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਸ਼ੁਭਕਰਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਭਾਰਤੀ ਕਿਸਾਨ ਯੂਨੀਅਨ ਰਾਮਕੇ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਰਾਮਕੇ ਜਿੰਦਾਬਾਦ!
ਸ਼ੁਭਕਰਨ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਸ਼ੁਭਕਰਨ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਕਿਸਾਨੀ ਘੋਲ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ! ਕਿਸਾਨੀ ਘੋਲ ਦੇ ਸ਼ਹੀਦ ਅਮਰ ਰਹਿਣ, ਅਮਰ ਰਹੇ, ਅਮਰ ਰਹੇ।
ਉਹਨਾਂ ਸ਼ਹੀਦਾਂ ਨੂੰ ਯਾਦ ਕਰ ਸਕੀਏ। ਬਹਿ ਭੈਣਾਂ, ਅੱਗੇ ਆ ਜਾਓ, ਇੱਧਰ ਇੱਧਰ ਆਓ, ਅੱਗੇ ਇੱਥੇ ਆ ਜਾਓ, ਇੱਥੇ ਅੱਗੇ ਲਾਈਨ ਬਣਾਓ। ਦਿੱਲੀ ਦੇ ਅਹ, ਸ਼ਹੀਦਾਂ ਨੂੰ ਲਾਲ ਸਲਾਮ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ। ਦਿੱਲੀ ਅੰਦੋਲਨ ਦੇ ਸ਼ਹੀਦਾਂ ਨੂੰ ਲਾਲ ਸਲਾਮ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਨੂੰ ਲਾਲ ਸਲਾਮ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੈਂਟਰ ਦਾ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸ਼ਹੀਦਾਂ ਨੂੰ ਲਾਲ ਸਲਾਮ।
ਸ਼ੁਭਕਰਨ ਸਿੰਘ, ਜਿਹੜਾ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ, ਇੱਕੀ ਸਾਲ ਦਾ ਸ਼ੁਭਕਰਨ ਸਿੰਘ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਔਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਅੱਜ ਮੋਗੇ ਦੀ ਦਾਣਾ ਮੰਡੀ ਦੇ ਵਿੱਚ ਮੇਰੇ ਕਿਸਾਨ, ਮਜ਼ਦੂਰ ਔਰ ਮਾਤਾਵਾਂ ਭੈਣਾਂ ਬੜੇ ਵੱਡੀ ਪੱਧਰ ਤੇ ਪਿੰਡੋ ਪਿੰਡੀ ਹੋ ਕੇ ਇੱਥੇ ਇਕੱਠੇ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਔਰ ਆਪਾਂ ਹੁਣ ਦੋ ਮਿੰਟ ਵਾਸਤੇ ਉਹਨਾਂ ਸ਼ਹੀਦਾਂ ਨੂੰ ਉੱਠ ਕੇ ਜਣਿਆਂ ਖਲੋਣਾ ਵਾ ਤੇ ਉਹਨਾਂ ਦਾ ਮੌਨ ਧਾਰਨ ਕਰਨਾ ਵਾ। ਦੋ ਮਿੰਟ ਵਾਸਤੇ ਮੌਨ ਕਰ ਲਈਏ। ਉੱਠੋ ਮੇਰੇ ਵੀਰੋ।
ਉਹਨਾਂ ਵੱਲੋਂ ਦਰਸਾਏ ਹੋਏ ਮਾਰਗ ਦੇ ਜਿਹੜੇ ਨਹੀਂ ਚੱਲਦੇ, ਉਹ ਨਸ਼ਟ ਹੋ ਜਾਂਦੇ ਨੇ, ਆਪਣਾ ਆਪ ਖਤਮ ਕਰ ਲੈਂਦੇ ਨੇ। ਕਿਉਂਕਿ ਆਪਾਂ ਦੇਖ ਰਹੇ ਹਾਂ ਹੁਣ ਜਿਹੜਾ ਕੁਝ ਆਪਣੇ ਨਾਲ ਵਾਪਰ ਰਿਹਾ ਹੈ। ਨਵ ਬਾਦੀ ਬਸਤੀ ਜਿਹੜੀ ਆ, ਜਿਹੜਾ ਰਾਜ ਪ੍ਰਬੰਧ ਆ ਹੁਣ ਭਾਰਤੀ ਰਾਜ ਪ੍ਰਬੰਧ, ਭ੍ਰਿਸ਼ਟ ਰਾਜ ਪ੍ਰਬੰਧ, ਤੁਸੀਂ ਦੇਖਦੇ ਪਏ ਜੇ ਵੀ ਪਹਿਲਾਂ ਅੰਗਰੇਜ਼ਾਂ ਨੇ ਆਪਣੇ ਤੇ ਰਾਜ ਕੀਤਾ, ਉਦੋਂ ਵੀ ਆਪਣੇ ਯੋਧੇ ਲੜੇ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਵਾਨੀ ਦੀ ਉਮਰ ਦੇ ਵਿੱਚ ਉਹਨਾਂ ਦਾ ਵੀ ਜੀ ਕਰਦਾ ਸੀਗਾ ਵੀ ਅਸੀਂ ਵੀ ਐਸ਼ ਪ੍ਰਸਤੀ ਕਰ ਲਈਏ, ਆਪਣੀ ਜ਼ਿੰਦਗੀ ਜਿਉਣੀਏ।
ਅਮਰ ਰਹੇ ਸ਼ਹੀਦੋ, ਤੁਹਾਨੂੰ ਲਾਲ ਸਲਾਮ। ਦੁਨੀਆ ਭਰ ਦੇ ਸ਼ਹੀਦਾਂ ਨੂੰ ਲਾਲ ਸਲਾਮ। ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੇ ਕਾਜ ਅਧੂਰੇ, ਸ਼ਹੀਦੋ, ਤੁਹਾਡੇ ਕਾਜ ਅਧੂਰੇ। ਦੁਨੀਆ ਭਰ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ।
ਮੋਗਾ ਦਾਣਾ ਮੰਡੀ ਦੇ ਵਿੱਚ ਪਹੁੰਚੇ ਹੋ, ਕੀ ਮੇਨ ਮਕਸਦ ਆ ਤੁਹਾਡਾ ਜੀ?
ਦੇਖੋ, ਕਿਸਾਨ ਮਜ਼ਦੂਰ ਮੋਰਚੇ ਦੇ ਫੈਸਲੇ ਦੇ ਮੁਤਾਬਕ ਖਨੌਰੀ ਤੇ ਸ਼ੰਭੂ ਬਾਰਡਰ ਤੇ ਦੋ ਹਜ਼ਾਰ ਚੌਵੀ ਪੱਚੀ ਕਿਸਾਨ ਅੰਦੋਲਨ ਦਿੱਲੀ ਦੋ ਦੇ ਜਿਹੜਾ ਅੰਦੋਲਨ ਚੱਲ ਰਿਹਾ ਸੀਗਾ, ਉਸ ਅੰਦੋਲਨ ਦੇ ਵਿੱਚ ਖਨੌਰੀ ਬਾਰਡਰ ਤੇ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ, ਜਿਨ੍ਹਾਂ ਨੂੰ ਮੌਕੇ ਦੀ ਹਰਿਆਣੇ ਦੀ ਸਰਕਾਰ, ਖੱਟੜ ਸਰਕਾਰ ਤੇ ਬੀਜੇਪੀ ਮੋਦੀ ਦੀ ਸਰਕਾਰ ਦੀ ਗੋਲੀ ਦੇ ਨਾਲ ਜਿਹੜਾ ਸਾਡਾ ਨੌਜਵਾਨ ਵੀਰ ਸੀਗਾ ਬੱਲੋ ਪਿੰਡ ਜ਼ਿਲ੍ਹਾ ਬਠਿੰਡਾ ਤੋਂ, ਉਹ ਸ਼ਹੀਦ ਹੋ ਗਿਆ ਸੀ। ਅੱਜ ਫੈਸਲਾ ਕੀਤਾ ਗਿਆ ਸੀ ਪਿਛਲੇ ਸਮੇਂ ਦੌਰਾਨ ਕਿ ਆਉਣ ਵਾਲੇ ਇੱਕੀ ਫਰਵਰੀ ਨੂੰ ਉਹਨਾਂ ਦੀ ਦੂਜੀ ਬਰਸੀ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮਨਾਈ ਜਾਵੇਗੀ। ਉਸੇ ਲੜੀ ਦੇ ਤਹਿਤ ਅੱਜ ਮੋਗੇ ਦੇ ਵਿੱਚ ਚਾਰ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਬੀਕੇਯੂ ਬਹਿਰਾਮਕੇ, ਬੀਕੇਯੂ ਆਜ਼ਾਦ, ਬੀਕੇਯੂ ਕ੍ਰਾਂਤੀਕਾਰੀ, ਚਾਰੇ ਜਥੇਬੰਦੀਆਂ ਵੱਲੋਂ ਜੋ ਮੋਰਚੇ ਦਾ ਫੈਸਲਾ ਹੈਗਾ ਉਹ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਨਾਲ ਦੀ ਨਾਲ ਭਗਵੰਤ ਮਾਨ ਸਰਕਾਰ ਦਾ, ਵਿਸ਼ੇਸ਼ ਤੌਰ ਤੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਵੀ ਫੂਕਿਆ ਜਾ ਰਿਹਾ, ਉਹਦਾ ਕਾਰਨ ਇਹ ਆ ਵੀ ਜਿਹੜਾ ਪਿੱਛੇ ਸੋਲਾਂ ਫਰਵਰੀ ਨੂੰ ਕਿਲੀ ਚਾਹਲਾਂ ਦੇ ਵਿੱਚ ਜੋ ਰੈਲੀ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ, ਕੇਜਰੀਵਾਲ ਦੀ ਆਮਦ ਹੋਈ ਸੀ, ਉਹਦੇ ਵਿੱਚ ਅਸੀਂ ਜਥੇਬੰਦੀਆਂ ਨਾਲ ਸਵਾਲ ਕਰਨ ਵਾਸਤੇ ਜਾ ਰਹੀਆਂ ਸੀ, ਸਾਨੂੰ ਰੋਕਿਆ ਬੜੀ ਭਾਰੀ ਪੁਲਿਸ ਫੋਰਸ ਲਾ ਕੇ, ਔਰ ਉਹਦੇ ਵਿੱਚੋਂ ਸਾਨੂੰ ਇੱਕ ਲੈਟਰ ਦਿੱਤਾ ਗਿਆ ਕਿ ਤੁਹਾਡੀ ਵੀਹ ਫਰਵਰੀ ਦੀ ਪੰਜਾਬ ਭਵਨ ਦੇ ਵਿੱਚ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਵਾਈ ਜਾਵੇਗੀ, ਜੋ ਤੁਹਾਡੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਸਾਡੀ ਵਿਚਾਰ ਚਰਚਾ ਹੋਵੇਗੀ, ਤੁਹਾਡਾ ਹੱਲ ਕੱਢਿਆ ਜਾਵੇਗਾ। ਮੇਨ ਸਾਡੀ ਮੰਗ ਸੀ।
ਰਾਮਕੇ ਸਾਹਿਬ, ਸਰਕਾਰ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਆਮ ਜਨਤਾ ਦੇ ਵਿੱਚ ਵਿਚਰਦੇ ਰਹੇ ਤੇ ਕਹਿੰਦੇ ਸੀ ਮੈਂ ਆਮ ਘਰ ਦਾ ਮੁੰਡਾ ਤੇ ਲੋਕਾਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਫਿਰ ਕਿਉਂ ਲੋੜ ਪੈ ਗਈ?
ਹਾਂ, ਬਿਲ ਬਿਲਕੁਲ ਮੁੱਖ ਮੰਤਰੀ ਦੀ ਵਰਡਿੰਗ ਸੀ ਕਿ ਖੁਦ ਹੀ ਅੱਜ ਵੀ ਵੀਡੀਓ ਪਈਆਂ ਹੋਈਆਂ ਸੋਸ਼ਲ ਮੀਡੀਆ 'ਚ, ਕਹਿੰਦਾ ਸੀ ਵੀ ਜਦੋਂ ਮੈਂ ਆ ਗਿਆ ਤੇ ਮੇਰੇ ਆਉਣ ਤੋਂ ਬਾਅਦ ਭਾਵੇਂ ਕਿਸਾਨ ਹੋਵੇ, ਮਜ਼ਦੂਰ ਹੋਵੇ, ਭਾਵੇਂ ਟੀਚਰ ਹੋਣ, ਭਾਵੇਂ ਕੋਈ ਹੋਰ ਵਰਗ ਹੋਵੇ, ਉਹਨਾਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਂਦੀ। ਤੇ ਮੈਂ ਸਮਝਾਂਗਾ ਤੁਹਾਡੇ ਮਾਧਿਅਮ ਰਾਹੀਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਧਰਨੇ ਲੱਗ ਰਹੇ ਨੇ, ਚਾਹੇ ਉਹ ਕਿਸਾਨ ਹੋਣ, ਟੀਚਰ ਹੋਣ, ਮਜ਼ਦੂਰ ਹੋਣ, ਚਾਹੇ ਹੋਰ ਕੋਈ ਵਰਗ ਹੋਵੇ, ਕਿਉਂਕਿ ਇਹਨਾਂ ਦੀ ਸਰਕਾਰਾਂ ਦੇ ਵਿੱਚ ਅੱਜ ਤੁਹਾਡੇ ਸਾਹਮਣੇ ਲਾਅ ਐਂਡ ਜਿਹੜਾ ਆਰਡਰ, ਜਿਹੜਾ ਕਾਨੂੰਨ ਆ ਜਿਹੜਾ, ਉਹਦੀਆਂ ਬਿਲਕੁਲ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸਾਡੇ ਨੌਜਵਾਨ ਸਰਪੰਚ, ਨੌਜਵਾਨ ਵੀਰ, ਨੌਜਵਾਨ ਜਿਹੜੇ ਸਾਡੇ ਨੇ, ਉਹ ਫੇਕ ਐਨਕਾਊਂਟਰ ਕਰਕੇ ਮਾਰੇ ਜਾ ਰਹੇ ਨੇ। ਇਹ ਚੁਰਾਸੀ ਵਾਲਾ ਦੌਰ ਦੁਬਾਰਾ ਇਸ ਭਗਵੰਤ ਮਾਨ ਨੇ ਆ ਸਾਡੇ ਸਾਹਮਣੇ ਲੈ ਕੇ ਆਂਦਾ ਪੰਜਾਬ ਵਿੱਚ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਥੋਂ ਚੈਲੰਜ ਕਰਦੇ ਹਾਂ ਅੱਜ, ਜੇਕਰ ਤੁਸੀਂ ਇਹ ਕੁਝ ਨਾ ਬੰਦ ਕੀਤਾ ਤਾਂ ਅਸੀਂ ਪਿੰਡਾਂ ਪਿੰਡਾਂ ਵਿੱਚ ਉੱਠ ਕੇ ਇਸ ਚੀਜ਼ ਦਾ ਹਮੇਸ਼ਾ ਵਿਰੋਧ ਕਰਦੇ ਰਹਾਂਗੇ। ਇਹ ਵਿਰੋਧ ਉਦੋਂ ਤੱਕ ਸਾਡਾ ਜਾਰੀ ਰਹੇਗਾ ਜਿੰਨਾ ਚਿਰ ਸਾਡਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿੰਨਾ ਵੀ ਖਰਾਬ ਸਾਰਾ ਸਮਾਨ ਕੀਤਾ ਉਹਦੀ ਭਰਪਾਈ ਨਹੀਂ ਕੀਤੀ ਜਾਂਦੀ। ਧੰਨਵਾਦ।
ਵਾ ਤੇ ਕੇਜਰੀਵਾਲ ਦਾ ਦੁਮਛੱਲਾ ਬਣਿਆ ਆ, ਉਹਦਾ ਉਹਦਾ ਕਰਿੰਦਾ ਬਣਿਆ ਹੋਇਆ ਇੱਕ ਹਿਸਾਬ ਦਾ। ਇਹਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਵਾਹ ਵਾਸਤਾ ਨਹੀਂਗਾ। ਕਿੰਨੀ ਵਾਰਾਂ ਨਾਲ ਮੀਟਿੰਗਾਂ ਦਿੱਤੀਆਂ ਮਜ਼ਦੂਰ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮੁਲਾਜ਼ਮਾਂ ਨੂੰ। ਆ ਪਿਛਲੇ ਉੱਨੀ ਉੱਨੀ ਦਸੰਬਰ ਨੂੰ ਮੀਟਿੰਗ ਦਿੰਦੇ ਆ, ਬਾਈ ਦੀ ਦਿੰਦੇ ਆ, ਬਾਈ ਤੋਂ ਤੀਹ ਕਰਦੇ ਦਸੰਬਰ, ਤੀਹ ਤੋਂ ਸੱਤ ਜਨਵਰੀ ਕਰਦੇ ਆ। ਸਾਡੇ ਆਗੂ ਸਾਹਿਬਾਨ ਜਾਂਦੇ ਉੱਥੇ, ਉਹ ਅਪਮਾਨ ਕਰਦੇ ਉਹਨਾਂ ਦਾ। ਆ ਸੋਲਾਂ ਫਰਵਰੀ ਨੂੰ ਜਦੋਂ ਆਪਾਂ ਜਾ ਰਹੇ ਸਾਂ ਮੋਗੇ, ਗਾਂ ਕਿੱਲੀ ਚਾਲਾਂ ਨੂੰ ਜਾ ਰਹੇ ਸਾਂ, ਉਹ ਦਬਾਅ ਹੇਠ ਇਹਨਾਂ ਦਾ ਜ਼ਿਲ੍ਹਾ ਪ੍ਰਸ਼ਾਸਨ, ਏਡੀਸੀ ਇੱਥੇ ਜਿਹੜਾ ਵਾ ਆੜੇ ਸੀ, ਕਿਸ ਤਰ੍ਹਾਂ ਇਹਨੇ ਅੱਖਾਂ ਮਿਲਾਉਣੀਆਂ ਸਾਡੇ ਨਾਲ ਗਰੇਵਾਲ ਨੇ, ਕਿਸ ਤਰ੍ਹਾਂ ਬਾਲ ਸਿੰਗਲੇ ਨੇ, ਜਿਹੜਾ ਬਾਲ ਕ੍ਰਿਸ਼ਨ ਸਿੰਗਲਾ ਵਾ ਐਸਪੀਡੀ, ਕਿਸ ਤਰ੍ਹਾਂ ਅੱਖਾਂ ਮਿਲਾਉਣੀਆਂ, ਕਿਸ ਤਰ੍ਹਾਂ ਡੀਸੀ ਨੇ ਅੱਖਾਂ ਮਿਲਾਉਣੀਆਂ, ਕਿਸ ਤਰ੍ਹਾਂ ਐਸਐਸਪੀ ਨੇ ਸਾਡੇ ਨਾਲ ਅੱਖਾਂ ਮਿਲਾਉਣੀਆਂ। ਇਹ ਚਿੱਠੀ ਜਾਰੀ ਕਰਦੇ ਆ ਵੀ ਵੀਹ ਤਰੀਕ ਨੂੰ ਪੂਰੇ ਗਿਆਰਾਂ ਵਜੇ ਪੰਜਾਬ ਭਵਨ ਚ ਕਿਸਾਨ ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨਾਲ ਮੀਟਿੰਗ ਹੋਵੇਗੀ ਤੇ ਇਹਨਾਂ ਦੇ ਸਾਰੇ ਮਸਲੇ ਤੁਹਾਡੇ ਹੱਲ ਕੀਤੇ ਜਾਣਗੇ। ਤੇ ਉੱਨੀ ਫਰਵਰੀ ਦੀ ਰਾਤ ਨੂੰ ਚਿੱਠੀ ਇੱਕ ਹੋਰ ਜਾਰੀ ਕਰ ਦਿੰਦੇ ਆ ਕਿ ਮੀਟਿੰਗ ਨਹੀਂ ਹੋ ਸਕਣੀ ਕਿਉਂਕਿ ਭਗਵੰਤ ਮਾਨ ਦੀ ਅਫਸਰਸ਼ਾਹੀ ਰੁੱਝੀ ਬੜੀ ਆ ਬੈਠ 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 ਇਜਲਾਸ ਦੇ ਵਿੱਚ, ਤੇ ਮੀਟਿੰਗ ਬਾਰਾਂ ਤੇਰਾਂ ਨੂੰ ਹੋਵੇਗੀ। ਇਸ ਦੀ ਅਸੀਂ ਘੋਰ ਨਿੰਦਿਆ ਕਰਦੇ ਆ, ਭਗਵੰਤ ਮਾਨ ਦਾ ਘੋਰ ਪਿੱਟ ਸਿਆਪਾ ਕਰਦੇ ਆ।
ਆ ਪਾਲਿਆ ਲੰਮਾ।
ਇਹ ਸਰਕਾਰ ਨੂੰ ਲੋਹੇ ਦੇ ਚਣੇ ਚਬਾ ਦਿਆਂਗੇ। ਇਸ ਕਰਕੇ ਅੱਜ ਜੋ ਸ਼ਹੀਦਾਂ ਦਾ ਦਿਨ ਮਨਾਇਆ ਵਾ, ਸ਼ੁਭਕਰਨ ਸਿੰਘ ਬੱਲੋ ਤੇ ਕਿਸਾਨ ਲੜ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ, ਤੇ ਅਸੀਂ ਰੋਸ ਪ੍ਰਦਰਸ਼ਨ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਆਏ ਆ।
ਕੁੱਟੋ ਕੁੱਟੋ ਇਹਨੂੰ ਭੈਣ।
ਇਹ ਮੁੱਖ ਮੰਤਰੀ ਦਾ ਤੇ ਜਿਹੜਾ ਅਧਿਕਾਰੀ ਇਹਨਾਂ ਦੇ ਸਾਰੇ ਪੰਜਾਬ ਸਰਕਾਰ ਦਾ ਪੁਤਲਾ ਫੂਕਣਾ ਵਾ, ਇਹਨੂੰ ਅੱਗ ਲਾਉਣੀ ਆ, ਇਹ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰਨਾ ਵਾ। ਤੇ ਇਹ ਜੋ ਗੁਰੂ ਸਾਹਿਬ ਨੇ ਕਿਹਾ ਸੀਗਾ, ਗੁਰੂ ਨਾਨਕ ਸਾਹਿਬ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਇਜ਼ ਗੈਣ ਤੇ ਬੈਠੇ ਸੁੱਤੇ, ਜਾ ਕਰਨਾ ਦਾ ਪੈਣ ਕਾਓ, ਗੱਪ ਪੁੱਤ ਕੁੱਤੇ ਚੱਟ ਜਾਓ। ਇਹ ਉਹੀ ਅੱਜ ਵੀ ਉਸ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਇਬਰਾਹਿਮ ਲੋਧੀ ਨੂੰ ਕਿਸ ਤਰ੍ਹਾਂ ਕਿਹਾ ਸੀਗਾ, ਜੋ ਮੁਗਲ ਸਾਮਰਾਜ ਸੀ ਜਾਂ ਲੋਧੀ ਵੰਸ਼ ਸੀ, ਉਸੇ ਤਰ੍ਹਾਂ ਦਾ ਇਹ ਰਾਜ ਆ। ਉਸ ਤਰ੍ਹਾਂ ਦੇ ਰਾਜੇ ਸ਼ੀਂਹਾਂ ਵਰਗੇ ਆ, ਮੁਕੱਦਮੇ ਕੁੱਤਿਆਂ ਤੋਂ ਭੈੜੇ ਆ। ਇਸ ਕਰਕੇ ਇਹਨਾਂ ਦਾ ਸਾਡੇ ਨਾਲ ਕੋਈ ਵਾਹ ਵਾਸਤਾ ਨਹੀਂ। ਅਸੀਂ ਇਹ ਭਗਵੰਤ ਮਾਨ ਦੀ ਸਰਕਾਰ ਨੂੰ ਹੁਣ ਮੈਦਾਨ ਦੇ ਵਿੱਚ ਅੱਗੇ ਵੀ ਟੱਕਰੇ ਹੋਏ ਆ, ਹੋਰ ਤੇਜ਼ੀ ਨਾਲ ਟੱਕਰਾਂਗੇ। ਮੁੱਖ ਮੰਤਰੀ, ਇਹਦੇ ਮੰਤਰੀ, ਇਹਦੇ ਐਮਐਲਏ ਨੂੰ ਪੰਜਾਬ ਦੇ ਵਿੱਚ ਵੜਨ ਤੱਕ ਨਹੀਂ ਦਿਆਂਗੇ। ਇਹਦੇ ਖਿਲਾਫ ਰੋਸ ਪ੍ਰਦਰਸ਼ਨ ਹੋਰ ਤੇਜ਼ ਹੋਊਗਾ ਤੇ ਇਹਦੇ ਸਵਾਲ ਪੁੱਛੇ ਜਾਣਗੇ ਥਾਂ ਥਾਂ ਤੇ। ਇਹਨਾਂ ਨੂੰ ਲੋਹੇ ਦੇ ਚਣੇ ਚਬਾਵਾਂਗੇ, ਇਹਨਾਂ ਦੇ ਗੋਡੇ ਟਿਕਾ ਕੇ ਜਿਹੜੀਆਂ ਆਪਣੀਆਂ ਮੰਗਾਂ ਮਨਾਵਾਂਗੇ, ਤਿੰਨ ਕਰੋੜ ਸੱਤਰ ਲੱਖ ਰੁਪਈਆ ਤੇ ਬਾਕੀ ਮੰਗਾਂ ਜਿੰਨੀਆਂ ਸਾਡੀਆਂ ਵਾ ਉਹ ਲੈਣੀਆਂ। ਇਸ ਕਰਕੇ ਮੇਰੇ ਵੀਰੋ, ਹੁਣ ਇਹਨੂੰ ਅੱਗ ਲਾਓ, ਅੱਗ ਲਾ ਕੇ ਅੱਗ ਲਾਓ, ਇਹਨੂੰ ਤਾਂ ਖੜਾ ਕਰੋ, ਇਹਨੂੰ ਤਾਂ ਉਠਾ ਕੇ ਅੱਗ ਲਾ ਕੇ।
ਉਹ ਕਰੋ ਇਹਨੂੰ, ਕਰੋ, ਚੱਕੋ, ਅੱਗ ਲਾਓ।